DD Punjabi ਦੇਖ ਰਹੇ ਦਰਸ਼ਕਾਂ ਦਾ ਦੇਸ਼ ਵਿਦੇਸ਼ ਤੋਂ ਦੇ ਵਿੱਚ ਬੈਠ ਕੇ ਜਿਹੜੇ ਵੀ DDPunjabi ਨਾਲ ਜੁੜਦੇ ਆ, ਉਹਨਾਂ ਦਾ ਬਹੁਤ ਹੀ ਜ਼ਿਆਦਾ ਸਵਾਗਤ ਹੈ। ਅ, ਪਿਆਰੇ ਦਰਸ਼ਕੋ, ਅਸੀਂ ਹਮੇਸ਼ਾ ਹੀ ਅ, ਕੋਈ ਨਾ ਕੋਈ ਨਵਾਂ ਵਿਸ਼ਾ ਲੈ ਕੇ ਜੁੜਦੇ ਹਾਂ ਤੇ ਅੱਜ ਹੈ ਬਾਈ ਸਤੰਬਰ। ਤੁਸੀਂ ਇਸ ਡੇਟ ਨੂੰ, ਇਸ ਮਿਤੀ ਨੂੰ ਬੜੀ ਬੇਤੇ- ਬੇਤਾਬੀ ਦੇ ਨਾਲ ਉਡੀਕਿਆ ਹੋਵੇਗਾ, ਕਿਉਂਕਿ ਪਿਛਲੇ ਦਿਨੀ ਜਦੋਂ G S T council ਦੀ ਛਪੰਜਵੀਂ ਮੀਟਿੰਗ ਹੋਈ ਹੈ ਤਿੰਨ ਸਤੰਬਰ ਨੂੰ, ਕਾਫੀ ਸਾਰੀਆਂ ਅਨਾਉਂਸਮੈਂਟਸ ਕੀਤੀਆਂ। ਬਲਕਿ ਇਸ ਤੋਂ ਵੀ ਪਹਿਲਾਂ ਜੇ ਮੈਂ ਕਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਲਾਲ ਕਿਲੇ ਤੋਂ ਭਾਸ਼ਣ ਕੀਤਾ ਸੀ ਤਾਂ ਉਦੋਂ ਇੱਕ ਇਸ਼ਾਰਾ ਦਿੱਤਾ ਸੀ ਕਿ ਤਿਉਹਾਰਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਮ ਲੋਕਾਂ ਵਾਸਤੇ ਅ, ਹਰ ਇੱਕ ਨਾਲ ਵਾਸਤੇ ਕੁਝ ਨਾ ਕੁਝ ਤੋਹਫਾ ਜਿਹੜਾ ਉਹ ਦਿੱਤਾ ਜਾਏਗਾ। ਉਹ ਜਿਸ ਦੇ ਵੇਲੇ ਮੀਟਿੰਗ ਹੋਈ ਹੈ G S T council ਦੀ, ਉਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਔਰ ਜਿਹੜਾ ਵੀ ਸਾਡੇ ਆਰਥਿਕ ਮਾਮਲਿਆਂ ਦੇ ਮੰਤਰੀ ਨੇ ਸੀਤਾਰਮਨ ਜੀ, ਉਹਨਾਂ ਨੇ ਬਹੁਤ ਕੁਝ ਕਲੀਅਰ ਕੀਤਾ ਕਿ ਕੀ ਕੀ ਸਸਤਾ ਹੋਣ ਜਾ ਰਿਹਾ ਹੈ। G S T ਦੀਆਂ ਬਹੁਤ ਸਾਰੀਆਂ ਸਲੈਬ ਜਿਹੜੀਆਂ ਪਹਿਲਾਂ ਚੱਲਦੀਆਂ ਸੀ, ਜਿਨ੍ਹਾਂ ਕਰਕੇ ਕੁਝ ਭੁਲੇਖੇ ਵੀ ਸੀਗੇ, ਉਹਨਾਂ ਨੂੰ ਦੂਰ ਕਰਦਿਆਂ ਹੋਇਆਂ ਸਰਲੀਕਰਨ ਕੀਤਾ ਗਿਆ, ਕੇਵਲ ਦੋ ਸਲੈਬ ਤੱਕ ਸੀਮਿਤ ਕੀਤਾ ਗਿਆ। ਬਹੁਤ ਸਾਰੇ ਸੈਕਟਰਸ ਅਜਿਹੇ ਆ ਜਿਹਦੇ ਵਿੱਚ ਕੀਮਤਾਂ ਘਟਣਗੀਆਂ ਔਰ ਤੁਹਾਡੀ ਜੇਬ ਦਾ ਜਿਹੜਾ ਭਾਰ ਹੈ ਉਹ ਅ, ਕਾਫੀ ਜ਼ਿਆਦਾ ਘਟ ਜਾਏਗਾ ਔਰ ਤੁਹਾਡੀ ਖਰੀਦਣ ਦੀ ਸ਼ਕਤੀ ਵਧੇਗੀ। ਅੱਜ ਅਸੀਂ ਗੱਲ ਕਰਾਂਗੇ G S T ਬੱਚਤ ਉਤਸਵ ਦੇ ਉੱਤੇ, ਭਾਵ ਕਿ ਉਤਸਵਾਂ ਦਾ ਸਮਾਂ ਆਉਣ ਵਾਲਾ ਤੇ G S T ਨੇ ਵੀ ਇਸ ਨੂੰ ਉਤਸਵ ਦੇ ਤੌਰ ਤੇ ਮਨਾਇਆ ਹੈ। ਸਾਡੀ ਸਰਕਾਰ ਦਾ ਇੱਕ ਯਤਨ ਹੈ, ਉਸ ਯਤਨ ਦੀ ਗੱਲ ਅਸੀਂ ਕਰਨੀ ਹੈ ਤੁਹਾਡੇ ਨਾਲ। ਇਸ ਵਿਸ਼ੇ ਨੂੰ ਹੋਰ ਸਪਸ਼ਟ ਕਰਨ ਵਾਸਤੇ ਮੇਰੇ ਨਾਲ ਦੋ ਖਾਸ ਮਹਿਮਾਨ ਨੇ, ਤੁਆਰਫ ਕਰਵਾਉਣਾ ਜੀ। ਮੇਰੇ ਬਿਲਕੁਲ ਨਾਲ ਬੈਠੇ ਨੇ ਸ਼੍ਰੀਮਤੀ ਨਰਿੰਦਰ ਕੌਰ ਜੀ, ਇਹ ਨੇ ਜੀ ਸਹਾਇਕ ਕਮਿਸ਼ਨਰ ਸਟੇਟ ਟੈਕਸ ਜਲੰਧਰ। ਅ, ਮੈਡਮ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ। ਅ, ਜਿਹੜੇ ਦੂਸਰੇ ਮਹਿਮਾਨ ਨੇ ਉਹ ਵੀ ਇਨਕਮ ਸਟੇਟ ਟੈਕਸ ਦੇ ਉੱਤੇ ਅਸੀਂ ਬੁਲਾਏ ਨੇ ਜੀ।
ਨਮਸਕਾਰ ਜੀ।
ਅ, ਕਰਨਬੀਰ ਸਿੰਘ ਰੰਧਾਵਾ ਜੀ ਮੇਰੇ ਨਾਲ ਬੈਠੇ ਆ, ਸਟੇਟ ਟੈਕਸ ਅਫਸਰ, ਇਹ ਵੀ ਜਲੰਧਰ ਵਿੱਚ ਨੇ। ਤੁਹਾਡਾ ਵੀ ਸਵਾਗਤ ਹੈ ਜੀ। ਅਸੀਂ ਆਪਣੇ ਮਹਿਮਾਨਾਂ ਦੇ ਨਾਲ ਇਸ ਵਿਸ਼ੇ ਦੇ ਉੱਤੇ ਡਿਟੇਲ ਦੇ ਵਿੱਚ ਗੱਲ ਕਰਾਂਗੇ, ਪਰ ਇਸ ਤੋਂ ਪਹਿਲਾਂ ਅਸੀਂ ਸੁਣਦੇ ਹਾਂ ਕਿ G S T ਦੇ ਬਾਰੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੀ ਕਹਿੰਦੇ ਆ, ਉਹਨਾਂ ਦੇ ਵਿਚਾਰ ਗ- ਅਗਲੀ ਗੱਲਬਾਤ ਤੋਂ ਪਹਿਲਾਂ।
इस G S T बचत उत्सव में आपकी बचत बढ़ेगी और आप अपनी पसंद की चीजों को और ज्यादा आसानी से खरीद पाएंगे। हमारे देश के गरीब, मध्यम वर्गीय लोग, न्यू मिडिल क्लास, युवा, किसान, महिलाएं, दुकानदार, व्यापारी, उद्यमी, सभी को ये बचत उत्सव का बहुत फायदा होगा। यानी त्योहारों के इस मौसम में सबका मुंह मीठा होगा, देश के हर परिवार की खुशियां बढ़ेगी। मैं देश के कोटि कोटि परिवारजनों को नेक्स्ट जनरेशन GST रिफॉर्म्स की और इस बचत उत्सव की बहुत बहुत बधाई देता हूं, शुभकामनाएं देता हूं। ये रिफॉर्म भारत की ग्रोथ स्टोरी को एक्सेलरेट करेंगे, कारोबार को और आसान बनाएंगे, निवेश को और आकर्षक बनाएंगे और हर राज्य को विकास की दौड़ में बराबरी का साथी बनाएंगे। जब आपने हमें दो हज़ार चौदह में अवसर दिया तो हमने जनहित में, देश हित में जीएसटी को अपनी प्राथमिकता बनाया। हमने हर स्टेक होल्डर से चर्चा की, हमने हर राज्यों की हर शंका का निवारण किया, हर सवाल का समाधान खोजा, सभी राज्यों को, सबको साथ लेकर आजाद भारत का इतना बड़ा टैक्स रिफॉर्म संभव हो पाया। ये केंद्र और राज्यों के प्रयासों का नतीजा था कि देश दर्जनों टैक्सों के जाल से मुक्त हुआ और पूरे देश के लिए एक जैसी व्यवस्था बनी। वन नेशन वन टैक्स का सपना साकार हुआ।
ਅ, ਤੁਸੀਂ ਸੁਣ ਰਹੇ ਸੀ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਕਿ ਕਿਸ ਪ੍ਰਕਾਰ ਉਹ GST ਦੇ ਜਿਹੜੀਆਂ ਚੇਂਜਸ ਹੈ ਉਹਨਾਂ ਦੇ ਬਾਰੇ ਗੱਲ ਕਰ ਰਹੇ ਸੀ, ਕਿਸ ਤਰ੍ਹਾਂ ਉਹਨੂੰ ਸਰਲੀਕਰਨ ਉਹਦਾ ਕੀਤਾ ਗਿਆ ਉਹਦੇ ਬਾਰੇ ਚ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਅ, ਵੱਖ-ਵੱਖ ਤਰੀਕਿਆਂ ਦਾ ਨਾਲ ਉਹ ਲਾਭ ਸਾਡੇ ਤੱਕ ਕਿਵੇਂ ਪਹੁੰਚਦਾ ਕਰਨਾ ਆ, ਉਹ ਸਰਕਾਰ ਦਾ ਜੋ ਵੀ ਯਤਨ ਹੈ ਉਸ ਦੇ ਬਾਰੇ ਤੁਸੀਂ ਸੁਣਿਆ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ। ਮੈਂ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਂਦਿਆਂ ਹੋਇਆ ਅ, ਜਾ ਰਿਹਾ ਜੀ ਮੈਡਮ ਅਸਿਸਟੈਂਟ ਕਮਿਸ਼ਨਰ ਜੀ ਦੇ ਕੋਲ, ਔਰ ਪਹਿਲਾ ਸਵਾਲ ਅਸੀਂ ਇਹ ਕਰਦੇ ਕਿ ਇਹਨੂੰ ਮੈਡਮ ਅਗਲੀ ਪੀੜ੍ਹੀ ਦੇ ਸੁਧਾਰ ਕਿਹਾ ਗਿਆ G S T ਦੇ ਵਿੱਚ, ਇਹਦੇ 'ਚ ਕੀ ਖਾਸ ਗੱਲ ਹੈ ਕਿ ਇਹਨੂੰ ਅਗਲੀ ਪੀੜ੍ਹੀ ਦੇ ਸੁਧਾਰ ਕਿਹਾ ਗਿਆ?
ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਰਿਫਾਰਮ ਨੇ ਜੀ, ਇਹ ਕੋਈ ਪੀਸ ਮੀਲ ਰਿਫਾਰਮ ਨਹੀਂ ਹੈਗੇ, ਇਹ ਹੋਲਿਸਟਿਕ ਤੇ ਕੰਪਰੀਹੈਂਸਿਵ ਰਿਫਾਰਮਸ ਨੇ।
ਜੀ। ਹੂੰ
ਇਹ ਕਿ ਇਸ ਤਰ੍ਹਾਂ ਦੇ ਰਿਫਾਰਮ ਨੇ ਕਿ ਜਿਨ੍ਹਾਂ ਨੇ ਸਾਡੇ ਦੇਸ਼ ਦੀ ਇੱਕ ਸੌ ਚਾਲੀ ਬਿਲੀਅਨ ਲੋਕਾਂ ਨੂੰ ਟੱਚ ਕੀਤਾ, ਚਾਹੇ ਉਹ ਫਾਰਮਰਸ ਨੇ, ਚਾਹੇ ਉਹ ਹਾਊਸ ਹੋਲਡਸ ਨੇ, ਚਾਹੇ ਬਿਜ਼ਨਸਿਸ ਨੇ, ਈਵਨ ਸਟੂਡੈਂਟਸ ਦੇ ਐਸਪੈਕਟਸ ਤੋਂ ਵੀ ਉਹਨਾਂ ਨੂੰ ਵੀ ਟੱਚ ਕੀਤਾ ਗਿਆ।
ਹੂੰ
ਇਹ ਰਿਫਾਰਮਸ ਇਸ ਤਰ੍ਹਾਂ ਦੇ ਰਿਫਾਰਮਸ ਨੇ ਕਿ ਸੀਬਿਕ ਦੇ ਜਿਹੜੇ ਚੇਅਰਮੈਨ ਨੇ ਸੰਜੇ ਕੁਮਾਰ ਅਗਰਵਾਲ ਜੀ, ਉਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕੀਤੀ ਆ ਕਿ ਹਰੇਕ ਪੇਨ ਪੁਆਇੰਟ ਨੂੰ ਟੱਚ ਕੀਤਾ ਜਾਏ, ਤੇ ਫਿਰ ਵੀ ਇੰਨੇ ਇਸ ਮੇਜਰ ਰਿਫਾਰਮ ਹੋਣ ਦੇ ਬਾਵਜੂਦ ਵੀ ਇਹ ਕੋਈ ਐਂਡ ਆਫ the reforms ਨਹੀਂ ਹੈ, ਇਹ ਇੱਕ ਕੰਟੀਨਿਊਸ ਪ੍ਰੋਸੈਸ ਹੈ ਕਿ ਅਸੀਂ ਹਰ ਫਿਰ ਵੀ ਅਸੀਂ ਹਰੇਕ ਜਿਹੜੇ ਪੇਨ ਪੁਆਇੰਟ ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਇਹ ਇੱਕ ਕੰਟੀਨਿਊਸ ਫਾਰਮ 'ਚ ਰਹਿਣਗੇ।
ਹੂੰ ਹੂੰ ਹੂੰ
ਦੂਸਰੀ ਗੱਲ ਇਹ ਕਿ ਸਿਰਫ ਟੈਕਸ ਰਿਫਾਰਮ ਹੀ ਨਹੀਂ ਹੈਗੇ, ਇਹ ਸਾਡੇ ਦੇਸ਼ ਦੀ ਜਿਹੜੀ ਇਕੋਨਮੀ ਆ ਉਹਨੂੰ ਪੰਜ ਟ੍ਰਿਲੀਅਨ ਤੱਕ ਲੈ ਕੇ ਜਾਣ ਦਾ ਇੱਕ ਮੇਜਰ ਸਟੈਪ ਆ। ਇਹ ਇਕੱਲੇ ਇੱਕ ਸਿੰਪਲ ਟੈਕਸ ਰਿਫਾਰਮ ਹੀ ਨਹੀਂ ਹੈਗੇ।
ਹੂੰ
ਤੇ ਜਿਹੜਾ ਸਾਲ ਦੋ ਹਜ਼ਾਰ ਪੱਚੀ ਦਾ ਰਿਫਾਰਮ ਆ, ਇਹ ਇੱਕ ਵਾਟਰਸ਼ੈਡ ਟੈਕਸ ਰਿਫਾਰਮ ਦੇ ਨਾਲ ਵੀ ਜਾਣਿਆ ਜਾਂਦਾ।
ਬਹੁਤ ਵਧੀਆ ਤਰੀਕੇ ਦੇ ਨਾਲ ਮੈਮ ਨੇ ਸਾਨੂੰ ਦੱਸਿਆ ਕਿ ਇਹ ਕਿਸੇ ਇੱਕ ਖੇਤਰ ਵਾਸਤੇ ਜਾਂ ਕਿਸੇ ਇੱਕ ਸਮਾਜ ਦੇ ਵਰਗ ਵਾਸਤੇ ਰਿਫਾਰਮ ਜਿਹੜੇ ਆ ਉਹ ਨਹੀਂ ਕੀਤੇ ਗਏ ਹੈਗੇ। ਇਹਦੇ ਵਿੱਚ ਹਰ ਵਿਅਕਤੀ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ, ਹਰ ਸੈਕਟਰ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ, ਤਾਂ ਹੀ ਇਸ ਨੂੰ ਸਰਕਾਰ ਨੇ ਅਗਲੀ ਪੀੜ੍ਹੀ ਨੈਕਸਟ ਜਨਰੇਸ਼ਨ ਰਿਫਾਰਮਸ ਦਾ ਨਾਮ ਦਿੱਤਾ ਆ। ਤੁਹਾਡੇ ਕੋਲ ਮੈਂ ਕਰਨਵੀਰ ਜੀ ਪੁੱਛਣਾ ਚਾਹੁੰਦਾ ਕਿ ਜਿਹੜੀਆਂ ਸਲੈਬ ਸੀਗੀਆਂ, ਮੇਜਰ ਚਾਰ ਸੀਗੀਆਂ, ਉਹਨਾਂ ਨੂੰ ਘਟਾ ਕੇ ਦੋ ਕੀਤਾ, ਉਹਦੇ ਬਾਰੇ ਥੋੜ੍ਹੀ ਡਿਟੇਲ ਦਿਓ, ਕਿਹੜੀਆਂ ਕਿਹੜੀਆਂ ਸਲੈਬ ਸੀ ਔਰ ਘਟ ਕੇ ਹੁਣ ਐਟ ਪ੍ਰੈਜ਼ੈਂਟ ਕੀ ਰਹਿ ਗਿਆ?
ਦੇਖੋ ਜੀ, ਪਹਿਲਾਂ ਜਦੋਂ G S T ਲਾਗੂ ਹੋਇਆ, ਉਹਦੇ ਵਿੱਚ ਚਾਰ ਮੇਨ ਸਲੈਬਾਂ ਰੱਖੀਆਂ ਗਈਆਂ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਤੇ ਅਠਾਈ।
ਹੂੰ
ਪੰਜ ਵਿੱਚ ਸਾਨੂੰ ਜ਼ਿਆਦਾ ਡੇਲੀ ਨੈਸੈਸਿਟੀਜ਼ ਦੀਆਂ ਆਈਟਮਾਂ ਰੱਖੀਆਂ ਗਈਆਂ। ਫਿਰ ਕੁਛ ਜਿਹੜੇ ਪੈਕਡ ਚੀਜ਼ਾਂ ਆਉਂਦੀਆਂ ਨੇ, ਉਹਨਾਂ 'ਚ ਬਾਰਾਂ ਪਰਸੈਂਟ ਦਾ ਰੇਟ ਆਫ ਟੈਕਸ ਰੱਖਿਆ ਗਿਆ।
ਜੀ।
ਫਿਰ ਇੱਕ ਸਟੈਂਡਰਡ ਰੇਟ ਜਿਹੜਾ ਅਠਾਰਾਂ ਪਰਸੈਂਟ ਚੱਲਦਾ ਵਾ, ਜਿਹੜਾ ਸਾਰੇ ਵਸਤੂਆਂ ਤੇ ਸੇਵਾਵਾਂ, ਜਿਹੜੇ ਗੁੱਡਸ ਤੇ ਜਿਹੜੇ ਸਰਵਿਸਿਜ਼ ਨੇ ਮੇਜਰ ਸਾਰੀਆਂ, ਉਹਨਾਂ ਨੂੰ ਅਠਾਰਾਂ 'ਚ ਰੱਖਿਆ ਗਿਆ।
ਹੂੰ
ਤੇ ਇੱਕ ਜਿਹੜੇ ਡੀਮੈਰਿਟਸ ਗੁੱਡਸ ਨੇ ਜਾਂ ਲਗਜ਼ਰੀ ਆਈਟਮਸ ਨੇ, ਉਹਨਾਂ ਲਈ ਅਠਾਈ ਪਰਸੈਂਟ ਦਾ ਪ੍ਰਾਵਧਾਨ ਰੱਖਿਆ ਗਿਆ ਸੀ।
ਜੀ ਹਾਂ
ਹੁਣ ਇਸ ਟੈਕਸ ਸਟਰਕਚਰ ਨੂੰ ਥੋੜ੍ਹਾ ਸਿੰਪਲੀਫਾਈ ਕਰਨ ਲਈ, ਇਹਦੇ ਵਿੱਚ ਥੋੜ੍ਹਾ ਲੋਕਾਂ ਦੇ ਵਿੱਚ ਮਹਿੰਗਾਈ ਦਾ ਦਰ ਘਟਾਉਣ ਵਾਸਤੇ, ਪਰਚੇਜ਼ਿੰਗ ਪਾਵਰ ਵਧਾਉਣ ਵਾਸਤੇ ਜਿਹੜੀਆਂ ਬਾਰਾਂ ਤੇ ਅਠਾਈ ਵਾਲੀ ਸਲੈਬ ਆ, ਉਹਨੂੰ ਕੱਟ ਦਿੱਤਾ ਗਿਆ ਹੈ।
ਜੀ।
ਤੁਸੀਂ ਪਹਿਲਾਂ ਵੀ ਪੁੱਛਿਆ ਕਿ ਇਹਨੂੰ ਨੈਕਸਟ ਜਨਰੇਸ਼ਨਲ ਕਿਉਂ ਕਿਹਾ ਗਿਆ?
ਹੂੰ ਬਿਲਕੁਲ।
ਕਿਉਂਕਿ ਜੀ ਸਾਡਾ ਜਿਹੜੀ ਅੱਜ ਦੀ ਜਨਰੇਸ਼ਨ ਹੈ ਨਾ ਜੀ, ਜਿਹਨੂੰ ਆਪਾਂ ਜਾਂ ਜਨਰੇਸ਼ਨ ਜ਼ੀ ਕਹਿੰਦੇ ਆ, ਉਹਨਾਂ ਵਾਸਤੇ ਵੀ ਇਹਨਾਂ ਵਿੱਚ ਕਾਫੀ ਪ੍ਰਾਵਧਾਨ ਰੱਖੇ ਗਏ ਨੇ ਜੀ।
ਹੂੰ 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 ਹੂੰ
ਮੇਨ ਤੇ ਜੀ ਵੇਖੋ ਜੀ, ਐਜੂਕੇਸ਼ਨ ਦੇ ਨਾਲ ਸੰਬੰਧਿਤ ਹੈ ਕਿ ਜਿਵੇਂ ਸਟੇਸ਼ਨਰੀ ਆਈਟਮਾਂ ਹੋ ਗਈਆਂ, ਉਹਦੇ ਤੇ ਘਟਾਇਆ ਗਿਆ ਵਾ।
ਹੂੰ
ਅੱਜ ਕੱਲ੍ਹ ਲੋਕੀ ਕਾਫੀ ਐਸਪੀਰੇਸ਼ਨਲ ਨੇ, ਉਹਨਾਂ ਦੀ ਆਕਾਂਖਿਆਵਾਂ ਨੂੰ ਜਗ੍ਹਾ ਦੇਣ ਵਾਸਤੇ ਗੱਡੀਆਂ ਦੇ ਉੱਤੇ ਟੈਕਸ ਰੇਟ ਘਟਾਇਆ ਗਿਆ ਹੈ, ਏਸੀਜ਼ ਦੇ ਉੱਤੇ ਘਟਾਇਆ ਗਿਆ ਹੈ, ਕਿਉਂਕਿ ਇਹ ਚੀਜ਼ਾਂ ਹੁਣ ਰੋਜ਼ਮਰਾ ਦੀ ਲਗਜ਼ਰੀ ਤੋਂ ਹਟ ਕੇ ਰੋਜ਼ਮਰਾ ਦੀ ਚੀਜ਼ਾਂ ਵਿੱਚ ਆ ਚੁੱਕੀਆਂ ਨੇ।
ਬਿਲਕੁਲ ਜੀ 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 ਬਿਲਕੁਲ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਕਿਉਂਕਿ ਇਹਨੂੰ ਅਸੀਂ ਆਮ ਲੋਕਾਂ ਦੇ ਨਾਲ ਜੋੜ ਕੇ ਦੇਖਦੇ ਹਾਂ ਔਰ ਸਾਡਾ ਜਿਹੜਾ ਪ੍ਰੋਗਰਾਮ ਇਹ ਵੀ ਘਰ ਘਰ ਤੱਕ ਪਹੁੰਚਦਾ ਹੈਗਾ। ਸਾਡੇ ਦਰਸ਼ਕਾਂ ਤੱਕ ਸਿੱਧੀ ਸਿੱਧੀ ਗੱਲ ਮੈਂ ਆਮ ਤੌਰ ਤੇ ਕੋਸ਼ਿਸ਼ ਕਰਦਾ ਕਿ ਪਹੁੰਚੇ।
ਜੀ।
ਸਭ ਤੋਂ ਪਹਿਲੀ ਗੱਲ ਇਹ ਕਿ ਜਿਹੜੀਆਂ ਜ਼ੀਰੋ ਪਰਸੈਂਟ ਜਿਨ੍ਹਾਂ ਦੇ ਉੱਤੇ ਲੱਗਣਾ, ਜਿਹਤੇ ਪੰਜ ਵੀ ਲੱਗਦਾ ਸੀ ਜਾਂ ਬਾਰਾਂ ਲੱਗਦਾ ਸੀ, ਉਹ ਹੁਣ ਜ਼ੀਰੋ ਪਰਸੈਂਟ ਹੈ। ਉਹਦੇ ਵੱਲ ਜ਼ਰੂਰ ਆਮ ਲੋਕਾਂ ਦਾ ਧਿਆਨ ਹੈਗਾ ਕਿ ਕਿਹੜੀ ਕਿਹੜੀ ਚੀਜ਼ ਸਾਨੂੰ ਹੁਣ ਸਸਤੀ ਮਿਲਣ ਵਾਲੀ ਹੈ ਰੋਜ਼ਾਨਾ ਘਰ 'ਚ ਵਰਤੋਂ ਵਾਲੀ, ਉਹ 'ਤੇ ਚਾਨਣਾ ਪਾਓ ਥੋੜ੍ਹਾ ਜਿਹਾ।
ਜਿਸ ਤਰ੍ਹਾਂ ਇਸੈਂਸ਼ੀਅਲ ਗੁੱਡਸ ਨੇ, ਜਿਹੜੀਆਂ ਸਾਡੀ ਇੱਕ ਬੇਸਿਕ ਲੋੜ ਨੇ, ਉਹ ਸਰਕਾਰ ਨੇ ਬਾਰਾਂ ਪਰਸੈਂਟ ਤੋਂ ਵੀ ਕਈ ਗੁੱਡਸ ਦੀਆਂ ਕੈਟਾਗਰੀ ਸੀ ਜਿਹੜੀ ਬਾਰਾਂ ਵਿੱਚ ਸੀਗੀ ਆ।
ਜੀ। ਹੂੰ
ਜਿਸ ਤਰ੍ਹਾਂ ਪਿੱਛੇ ਜਿਹੇ ਉਹ ਆਉਂਦਾ ਸੀ ਕਿ ਜਿਹੜੇ ਪੋਪਕੋਰਨ ਨੇ, ਨਮਕੀਨ ਪੋਪਕੋਰਨ, ਮਿੱਠੇ ਪੋਪਕੋਰਨ, ਸ਼ੂਗਰ ਵਾਲੇ ਪੋਪਕੋਰਨ, ਕਰੈਮ ਕੈਰਮਲ ਪੋਪਕੋਰਨ, ਉਹ ਵੀ ਇੱਕ ਬੜਾ ਕੰਪਲੀਕੇਟਿਡ ਇਸ਼ੂ ਬਣ ਗਿਆ ਸੀ।
ਕੈਰਮਲਸ। ਹੂੰ ਹੂੰ
ਅਤੇ ਹੁਣ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਜਿਹੜੇ ਜਿਸ ਤਰ੍ਹਾਂ ਕੋਸਮੈਟਿਕ ਗੁੱਡਸ ਹੋ ਗਈਆਂ, ਰੋਜ਼ ਦੇ ਸਾਡੇ ਜਿਹੜੇ ਪ੍ਰੋਡਕਟਸ ਨੇ, ਇਹਨਾਂ ਨੂੰ ਉਹ ਪੰਜ ਪਰਸੈਂਟ 'ਤੇ ਲਿਆਏ ਕਿ ਇੱਕ ਨਾਗਰਿਕ ਨੂੰ ਹਰ ਰੋਜ਼ ਦੇ ਐਕਸਪੈਂਸਿਸ ਨੂੰ, ਖਰਚਿਆਂ ਨੂੰ ਪੂਰਾ ਕਰਨ ਦੇ ਲਈ ਜ਼ਿਆਦਾ ਅਮਾਊਂਟ ਉਹਦੇ ਟੈਕਸ 'ਚ ਨਾ ਜਾਵੇ, ਉਹਦੀ ਅਮਾਊਂਟ ਬਚੇ, ਟੈਕਸ ਟੈਕਸ ਨਾਲੋਂ ਜਾਣ ਦੀ ਥਾਂ 'ਤੇ ਉਹ ਕੰਜ਼ੰਪਸ਼ਨ 'ਚ ਵਧੇ।
ਹੂੰ ਜੀ ਜੀ।
ਉਹਦੀ ਜੇ ਕੰਜ਼ੰਪਸ਼ਨ ਇਨਕਰੀਜ਼ ਹੋਊਗੀ ਇਕੋਨਮੀ ਦੀ, ਤਾਂ ਉਹਦੀ ਇਨਵੈਸਟਮੈਂਟ ਵੀ ਇਨਕਰੀਜ਼ ਹੋਊਗੀ।
ਕੁਛ ਆਈਟਮਾਂ ਜਿਵੇਂ ਜਿਵੇਂ ਦੁੱਧ, ਪਨੀਰ ਔਰ ਜਿਹੜੀਆਂ ਘਰ 'ਚ ਵਰਤਣ ਵਾਲੀਆਂ ਚੀਜ਼ਾਂ ਹੈਗੀਆਂ ਰੋਜ਼ਾਨਾ ਵਾਲੀਆਂ, ਜਾਂ
ਜਦੋਂ ਹਾਂ, ਦੁੱਧ, ਪਨੀਰ, ਦਵਾਈਆਂ,
ਦਵਾਈਆਂ ਦਾ ਵੀ ਜ਼ਿਆਦਾ, ਹਾਂ,
ਬੱਚਿਆਂ ਦੀਆਂ ਕਾਪੀ ਕਿਤਾਬ ਪੈਨਸਲਾਂ ਹੈਗੀਆਂ,
ਹਾਂਜੀ, ਦੁੱਧ,
ਕਾਫੀ ਲਾਈਫ ਸੇਵਿੰਗ ਮੈਡੀਸਿਨਸ
ਦਵਾਈਆਂ ਹੈਗੀਆਂ। ਜੀ
ਲਾਈਫ ਸੇਵਿੰਗ ਮੈਡੀਸਿਨਸ
ਬਾਰਾਂ ਤੋਂ ਜ਼ੀਰੋ ਵੀ ਹੋਈਆਂ ਨੇ ਤੇ ਪੰਜ ਤੋਂ ਜ਼ੀਰੋ ਪਰਸੈਂਟ ਤੇ ਵੀ ਆਈਆਂ ਨੇ।
ਜੀ
ਜੀ,
ਫਿਰ ਬੀਮਾ ਜੀ, ਬੀਮਾ ਜਿਵੇਂ ਹੈਲਥ ਤੇ
ਇੰਸ਼ੋਰੈਂਸ ਆ ਜਿਹੜੀ,
ਹੂੰ
ਲਾਈਫ ਇੰਸ਼ੋਰੈਂਸ,
ਉਹ ਉਹ ਵੀ ਜ਼ੀਰੋ ਤੇ ਆ ਗਈ
ਉਹਨਾਂ
ਉਹ ਵੀ ਜ਼ੀਰੋ ਤੋਂ ਹੋਈ ਹੈ ਜੀ।
ਆ।
ਨੂੰ ਵੀ ਜੀ।
ਸੋ ਸੋ ਤੁਹਾਡੇ ਦੱਸਣ ਦੇ ਮੁਤਾਬਕ ਮੈਂ ਇਹ ਗੱਲ ਸਮਝ ਸਾਨੂੰ ਲੱਗ ਰਹੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਾਰਾਂ ਪਰਸੈਂਟ ਜਾਂ ਪੰਜ ਪਰਸੈਂਟ ਤੋਂ ਘੱਟ ਕੇ ਜ਼ੀਰੋ ਤੇ ਆ ਗਈਆਂ, ਮਤਲਬ ਉਹ ਚੀਜ਼ਾਂ ਸਾਨੂੰ ਸਾਡੇ ਹੈ ਵੀ ਰੋਜ਼ਾਨਾ ਵਰਤੋਂ ਦੀਆਂ। ਔਰ ਇਹ ਕਦਮ ਇਸੇ ਕਰਕੇ ਸਰਕਾਰ ਨੇ ਪੁੱਟਿਆ ਹੈ ਤਾਂ ਕਿ ਹਰ ਵਿਅਕਤੀ ਜਿਹੜਾ ਆ ਉਹਦਾ ਜਿਹੜਾ ਘਰ ਦਾ ਕੰਮ ਹੈ ਜਾਂ ਉਹਦੀ ਡੇਲੀ ਨੀਡ ਜਿਹੜੀਆਂ ਹੈਗੀਆਂ ਉਹ ਪੂਰੀਆਂ ਹੋ ਸਕਣ। ਫੈਸਟੀਵਲ ਬੋਨਾਂਜ਼ਾ ਦਾ ਨਾਮ ਦਿੱਤਾ ਸਰਕਾਰ ਨੇ ਇਹਨੂੰ ਕਿ ਫੈਸਟੀਵਲਸ ਆ ਰਹੇ ਆ, ਕੀ ਕਹਿਣਾ ਤੁਸੀਂ ਇਹਦੇ ਬਾਰੇ?
ਜੀ ਦੇਖੋ ਜੀ, ਜਿਵੇਂ ਸਾਰਿਆਂ ਨੂੰ ਪਤਾ ਕਿ ਜੀ ਇੰਡੀਆ ਇੱਕ ਕਿਹਾ ਜਾਂਦਾ ਕਿ it's a country of festival, ਠੀਕ ਹੈ ਨਾ ਜੀ, ਕਿ ਇਹਦੇ ਵਿੱਚ ਜਦੋਂ ਵੀ ਇਹ ਕੋਈ ਫੈਸਟੀਵਲ ਆਉਂਦਾ ਵਾ, ਉਦੋਂ ਸਾਡੇ ਦੇਸ਼ ਵਿੱਚ ਕੰਜ਼ੰਪਸ਼ਨ ਕਾਫੀ ਵੱਧਦੀ ਹੈ, ਠੀਕ ਹੈ ਜੀ।
ਹਾਂ, ਤਿਉਹਾਰਾਂ ਦਾ ਦੇਸ਼ ਹੈ ਜੀ।
ਉਹਦੇ ਨਾਲ ਹੈ ਕਿ ਜੀ ਜਦੋਂ ਇੱਕ ਰੇਟ ਟੈਕਸ ਜਦੋਂ ਕੱਟ ਘਟਾ ਦਿੱਤੇ ਗਏ ਨੇ ਤੇ ਲੋਕਾਂ ਦੀ ਅਫੋਰਡੇਬਿਲਟੀ ਵਧੇਗੀ ਇਹਦੇ ਨਾਲ, ਤੇ ਜਿਹੜੇ ਲੋਕੀ ਅੱਗੇ ਚੀਜ਼ਾਂ ਦੇ ਵਾਸਤੇ ਕੁਝ ਚੀਜ਼ਾਂ ਤੋਂ ਗੁਰੇਜ਼ ਕਰਦੇ ਹੋਣਗੇ, ਉਹਨਾਂ ਚੀਜ਼ਾਂ ਨੂੰ ਵੀ ਖਰੀਦਣ ਦੇ ਲਈ, ਮਤਲਬ ਏਸੀ ਹੋ ਗਿਆ ਘਰ ਦੇ ਵਿੱਚ।
ਹੂੰ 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 ਤੁਹਾਡੇ ਤੁਹਾਡੀ ਗੱਲ ਤੋਂ ਲੱਗ ਰਿਹਾ ਕਿ ਜਿਹੜੀ ਸੇਵਿੰਗ ਵਾਲੀ ਪ੍ਰਵਿਰਤੀ ਆ, ਉਹਨੂੰ ਖਰਚ ਵਾਲੀ ਪ੍ਰਵਿਰਤੀ 'ਚ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਮਤਲਬ ਖਰਚਾ ਜਿਹੜਾ ਉਹ ਜ਼ਿਆਦਾ ਕੀਤਾ ਜਾਵੇ।
ਨਹੀਂ ਜੀ, ਨਹੀਂ ਜੀ, ਇਹਦੇ ਵਿੱਚ ਇਹ ਵਾ ਕਿ ਜੀ ਇੱਕ ਜਿਵੇਂ ਕਿਸੇ ਦਾ ਖਰਚਾ ਉਹ ਕਿਸੇ ਹੋਰ ਦੀ ਇਨਕਮ ਬਣਦਾ ਵਾ। ਜਿਵੇਂ ਆਪਾਂ ਇੱਕ ਇਕੋਨਮੀ ਨੂੰ ਵੇਖਦੇ ਹਾਂ ਕਿ ਕੋਈ ਬੰਦਾ ਇੱਕ ਖਰਚਦਾ ਵਾ, ਉਹ ਪੈਸਾ ਘੁੰਮ ਕੇ ਇਕੋਨਮੀ ਵਿੱਚ ਹੀ ਲੱਗਦਾ ਆ, ਤੇ ਉਹਦੇ ਨਾਲ ਜੇ ਸਰਕਾਰ ਨੂੰ ਵੀ ਟੈਕਸ ਆਉਂਦਾ ਉਹ ਤੇ ਸਰਕਾਰ ਉਹਦੇ ਨਾਲ ਰੋਡਸ ਬਣਾਉਂਦੀ ਹੈ, ਇਨਫਰਾਸਟ੍ਰਕਚਰ ਡਿਵੈਲਪ ਕਰਦੀ ਹੈ, ਤੇ ਬਾਕੀ ਨਾਗਰਿਕਾਂ ਦੀ ਜ਼ਿੰਦਗੀ ਵੀ ਆਸਾਨ ਲਈ ਹੁੰਦੀ ਹੈ।
ਹੂੰ ਹਾਂ, ਬਿਲਕੁਲ ਬਿਲਕੁਲ ਜੀ। ਹੂੰ
ਕਿ ਆਪਾਂ ਇਹਨੂੰ ਸਿਰਫ ਖਰਚਾ ਨਾ ਮੰਨੀਏ ਕਿ ਇਹ ਇਨਕਮ ਦਾ।
ਹਾਂ, ਮਤਲਬ ਹੂੰ ਸੰਖੇਪ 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 ਚ ਅਸੀਂ ਇਹ ਕਹਿ ਸਕਦੇ ਹਾਂ ਕਿ ਕੁਝ ਜਿਹੜੀਆਂ ਚੀਜ਼ਾਂ ਕਿਸੇ ਦੀ ਪਹੁੰਚ ਤੋਂ ਬਾਹਰ ਸੀਗੀਆਂ,
ਹਾਂਜੀ,
ਜੀ
ਉਹ ਉਹਨਾਂ ਦੀ ਪਹੁੰਚ ਵਿੱਚ ਆ ਜਾਣਗੀਆਂ,
ਬਿਲਕੁਲ ਜੀ, ਬਿਲਕੁਲ
ਜੀ।
ਤੇ ਜਦੋਂ ਉਹ ਥੋੜਾ ਜ਼ਿਆਦਾ ਖਰਚ ਕਰਨਗੇ ਤੇ ਸਾਡੀ ਇਕਨੋਮੀ ਦੇ ਉੱਤੇ ਇਹਦਾ ਵਧੀਆ ਅਸਰ ਪਏਗਾ।
ਅਸਰ ਹੋਏਗਾ।
ਮੈਮ, ਜੇ ਤੁਸੀਂ ਸੈਕਟਰਸ ਦੀ ਗੱਲ ਕਰੋ ਵੀ ਕਿਹੜੇ-ਕਿਹੜੇ ਸੈਕਟਰਸ ਮੁੱਖ ਤੌਰ ਦੇ ਉੱਤੇ ਇਹਦੇ ਵਿੱਚ ਫਾਇਦਾ ਲੈਣਗੇ, ਚਾਹੇ ਉਹ ਖੇਤੀ ਹੈ, ਚਾਹੇ ਇੰਡਸਟਰੀ ਹੈ, ਆਟੋਮੋਬਾਈਲਸ ਹੈ, ਕੀ ਕੀ ਕਹਿਣਾ ਚਾਹੋਗੇ ਇਹਦੇ 'ਚ?
ਦੂਸ ਦੇਖੋ, ਜਦੋਂ ਆਪਾਂ ਖੇਤੀ ਨੂੰ ਦੇਖੀਏ ਤਾਂ ਮਸ਼ੀਨਰੀਜ਼ ਦੇ ਰੇਟ, ਜਿਹੜਾ ਰੇਟ ਆਫ ਟੈਕਸ ਆ, ਉਹ ਵੀ ਪੰਜ ਪਰਸੈਂਟ ਕਰ ਦਿੱਤਾ ਗਿਆ।
ਅੱਛਾ।
ਫਰਟੀਲਾਈਜ਼ਰ, ਖਾਦਾਂ 'ਤੇ ਵੀ ਰੇਟ ਆਫ ਟੈਕਸ ਘਟਾ ਦਿੱਤੇ ਗਏ ਨੇ।
ਹੂੰ
ਹੈਲਥ ਨੂੰ ਦੇਖੀਏ, ਹੈਲਥ ਦੇ ਵਿੱਚ ਲਾਈਫ ਸੇਵਿੰਗ ਡਰੱਗਸ ਨੂੰ ਨੀਲ ਕੈਟਾਗਰੀ 'ਚ ਰੱਖਿਆ ਗਿਆ, ਐਗਜ਼ੈਂਪਟ ਕੀਤਾ ਗਿਆ।
ਹੂੰ
ਬਹੁਤ ਮੈਡੀਸਿਨਸ ਨੇ ਜਿਹੜੀਆਂ ਉਹ ਅਠਾਰਾਂ ਤੋਂ ਪੰਜ 'ਚ ਵੀ ਲਿਆਂਦੀਆਂ ਗਈਆਂ ਨੇ।
ਹੂੰ
ਤੀਸਰਾ ਜਿਹੜਾ ਅਫੋਰਡੇਬਲ ਹੋਮਸ ਨੇ, ਜਿਸ ਤਰ੍ਹਾਂ ਕੰਸਟਰਕਸ਼ਨ ਦੇ ਵਿੱਚ ਸੀਮੈਂਟ ਇੱਕ ਮੇਜਰ ਇਨਪੁਟ ਆ।
ਬਿਲਕੁਲ
ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਅਸੀਂ ਦੇਖਦੇ ਹਾਂ ਲੋਕਾਂ ਦੇ, ਅਸੀਂ ਡੀਲਰਸ ਦੇ ਵਿਊ ਪੁਆਇੰਟ ਤੋਂ ਵੀ ਦੇਖਦੇ ਹਾਂ ਕਿ ਸੀਮੈਂਟ 'ਤੇ ਰੇਟ ਆਫ ਟੈਕਸ ਵੀ ਜਿਹੜਾ ਅਠਾਈ ਪਰਸੈਂਟ ਤੋਂ ਅਠਾਰਾਂ 'ਚ ਆ ਗਿਆ।
ਜੀ।
ਹੁਣ ਹਰੇਕ ਬੰਦਾ ਜਦੋਂ ਉਹਦੀ ਪਰਚੇਜ਼ਿੰਗ ਪਾਵਰ ਆ ਜਿਹੜੀ ਉਹ ਇਨਕਰੀਜ਼ ਹੋਊਗੀ, ਰੇਟ ਆਫ ਟੈਕਸਿਸ ਵੱਲ ਉਹਦੀ ਅਮਾਊਂਟ ਨਾ ਜਾ ਕੇ ਜੇ ਉਹ ਸੇਵਿੰਗ ਕਰਕੇ ਇਨਵੈਸਟਮੈਂਟ ਵੀ ਕਰੂਗਾ, ਆਪਣਾ ਘਰ ਵੀ ਖਰੀਦੂਗਾ, ਉਹ ਵੀ ਉਹਨੂੰ ਟੈਕਸ ਉੱਥੇ ਵੀ ਘੱਟ ਦੇਣਾ ਪੈਣਾ।
ਹੂੰ ਜੀ।
ਦੇਖੋ, ਰੇਟ ਆਫ ਟੈਕਸ ਉਦੋਂ ਅਠਾਈ ਤੋਂ ਅਠਾਰਾਂ ਪਰਸੈਂਟ ਮੇਜਰ ਰਿਡਕਸ਼ਨ ਆ ਕਿ ਸਿੱਧੇ ਦਸ ਪਰਸੈਂਟ ਰੇਟ ਆਫ ਟੈਕਸ ਘਟਣਾ।
ਬਿਲਕੁਲ ਜੀ।
ਤੁਸੀਂ ਦੇਖੋ ਕਿ ਓਵਰਆਲ ਜਦੀ ਆਪ ਜੇ ਆਪਾਂ ਦੇਖੀਏ ਕਿ ਈਵਨ ਗਵਰਨਮੈਂਟਸ ਦੇ ਵੀ, ਗਵਰਨਮੈਂਟ ਵੀ ਕਨਫੀਡੈਂਟ ਹੈ ਕਿ ਮਿਨਿਸਟਰੀ ਆਫ ਫਾਈਨਾਂਸ ਨੇ ਵੀ ਕਿਹਾ ਕਿ ਓਵਰਆਲ ਅਠਤਾਲੀ ਹਜ਼ਾਰ ਕਰੋੜ ਆ ਜਿਹੜਾ ਸਾਨੂੰ ਸਾਰੇ ਸਾਲ ਦਾ ਇੱਕ ਨੁਕਸਾਨ ਹੋ ਸਕਦਾ, ਪਰ ਇਹ ਇੱਕ ਸ਼ਾਰਟ ਟਰਮ ਪੇਨ ਹੋ ਸਕਦੀ ਆ, ਪਰ ਇਹ ਲੌਂਗ ਟਰਮ ਗੇਨ ਹੀ ਹੋਊਗਾ ਹੋਏਗਾ।
ਹੂੰ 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 ਜੀ। ਹੂੰ
ਜਦੋਂ ਇਕੋਨਮੀ ਦੇ ਵਿੱਚ ਕੰਜ਼ੰਪਸ਼ਨ ਵਧਣੀ ਆ ਤਾਂ ਪ੍ਰੋਡਕਸ਼ਨ ਦੀ ਆਟੋਮੈਟਿਕਲੀ ਡਿਮਾਂਡ ਇਨਕਰੀਜ਼ ਹੋਣੀ ਆ।
ਹੂੰ
ਪ੍ਰੋਡਕਸ਼ਨ ਇਨਕਰੀਜ਼ ਹੋਣ ਦੇ ਨਾਲ ਸਾਡੇ M S M E sector, medium small micro industry, ਇਹਨੇ ਗਰੋ ਕਰਨਾ, ਇਹ 'ਤੇ ਇੰਪਲੋਇਮੈਂਟ ਵਧੇਗੀ।
ਜੀ। ਹੂੰ
ਇੰਪਲੋਇਮੈਂਟ ਵਧਣ ਦੇ ਨਾਲ ਇਹ ਸਾਰੇ ਐਸਪੈਕਟਸ ਨੇ ਜਿਹੜੇ ਪੋਜ਼ੀਟਿਵਿਟੀ ਵੱਲ ਹੀ ਜਾਣਗੇ ਤੇ ਅਲਟੀਮੇਟਲੀ ਸਾਡੀ ਜਿਹੜੀ ਇਕੋਨਮੀ ਦੀ ਜੀ ਡੀ ਪੀ ਆ ਉਹ ਪੋਜ਼ੀਟਿਵ ਐਸਪੈਕਟ ਵੱਲ ਇਨਕਰੀਜ਼ ਹੋਏਗੀ।
ਹੂੰ ਬਹੁਤ ਵਧੀਆ। ਤੁਸੀਂ ਮੇਰਾ ਨੈਕਸਟ ਸਵਾਲ ਆਉਣਾ ਹੀ ਜੀ ਜੀਡੀਪੀ ਦੇ ਉੱਤੇ ਸੀ, ਤੁਸੀਂ ਉਹਨੂੰ ਕਾਫੀ ਹੱਦ ਤੱਕ ਕਲੀਅਰ ਕਰ ਦਿੱਤਾ ਕਿ ਸਾਡੀ ਜੀਡੀਪੀ ਆਉਣ ਵਾਲੇ ਸਮੇਂ 'ਚ ਵਧੇਗੀ ਔਰ ਕਿਸੇ ਵੀ ਦੇਸ਼ ਦੀ ਜੀਡੀਪੀ ਦਾ ਵਧਣਾ ਜਿਹੜਾ ਉਹ ਦੇਸ਼ ਦੇ ਲਈ ਬਹੁਤ ਹੀ ਭਾਗਾਂ ਵਾਲੀ ਗੱਲ ਹੁੰਦੀ ਹੈ।
ਜੀ ਜੀ।
ਤੁਸੀਂ ਕੁਝ ਜੋੜਨਾ ਚਾਹੁੰਦੇ ਇਹਦੇ ਬਾਰੇ ਜੀਡੀਪੀ? ਔਰ ਖਾਸ ਕਰਕੇ ਮੇਰਾ ਧਿਆਨ ਜਿਹੜਾ ਇੰਡਸਟਰੀ ਵੱਲ ਜਾ ਰਿਹਾ ਵਾਰ-ਵਾਰ, ਐਮਐਸਐਮਈ ਦੀ ਗੱਲ ਮੈਮ ਨੇ ਕੀਤੀ ਹੈ, ਫਾਰਮਰਸ ਦੀ ਗੱਲ ਆਪਾਂ ਕੀਤੀ ਹੈ, ਆਟੋਮੋਬਾਈਲ ਦੀ ਕੀਤੀ ਹੈ, ਇਹ ਸੈਕਟਰਸ ਜਦੋਂ ਜੀਡੀਪੀ ਸਾਡੀ ਵਧੇਗੀ, ਕੀ ਤੁਸੀਂ ਦੇਖਦੇ ਆ ਕਿ ਜਿਹੜਾ ਸਾਡਾ ਅਮਰੀਕਾ ਦੇ ਨਾਲ ਜੀਐਸਟੀ ਜਾਂ ਟੈਰਿਫ ਵਾਰ ਚੱਲ ਰਿਹਾ, ਉਹਦੇ ਉੱਤੇ ਵੀ ਇਹਦਾ ਕੋਈ ਅਸਰ ਪੈਣਾ ਹੈ?
ਹੂੰ
ਆਯਾਤ ਨਿਰਯਾਤ ਉੱਤੇ ਵੀ ਕੋਈ ਅਸਰ ਪੈਂਦਾ ਦੇਖਦੇ ਹੋ?
ਜੀ ਬਿਲਕੁਲ ਜੀ, ਜਿਵੇਂ ਜੋ ਇੱਕ ਦੇਸ਼ ਦਾ ਟੈਕਸ ਸਟਰਕਚਰ ਹੁੰਦਾ ਹੈ ਜੀ, ਕਿ ਜੋ ਟੈਕਸ ਰੇਟ ਲੱਗਦਾ ਉਹਦੇ ਨਾਲ ਉਹਦੀ ਕੰਪੀਟੀਟਿਵਨੈਸ ਵੇਖੀ ਜਾਂਦੀ ਹੈ ਜੀ।
ਹੂੰ ਹੂੰ
ਜਦੋਂ ਇੰਟਰਨੈਸ਼ਨਲ ਮਾਰਕੀਟ ਵਿੱਚ ਜਦੋਂ ਭਾਰਤ ਦਾ ਕੋਈ ਪ੍ਰੋਡਕਟ ਜਾਣਾ ਵਾ, ਠੀਕ ਹੈ ਜੀ, ਇੱਕ ਮੰਨ ਲਓ ਜੀ ਇੱਕ ਆਪਾਂ ਮਸ਼ੀਨ ਐਕਸਪੋਰਟ ਕਰਨੀ ਹੈ ਠੀਕ ਹੈ ਜੀ, ਉਹ ਮਸ਼ੀਨ ਬਣਾਉਣ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਰਾਅ ਮਟੀਰੀਅਲ ਦੀ ਜ਼ਰੂਰਤ ਹੁੰਦੀ ਹੈ, ਜਿਹਦੇ ਤੇ ਵੱਖ-ਵੱਖ ਰੇਟ ਦੇ ਟੈਕਸ ਲੱਗਦੇ ਨੇ।
ਹੂੰ ਜੀ, ਹੂੰ ਹੂੰ
ਜਦੋਂ ਰਾਅ ਮਟੀਰੀਅਲਸ ਦੇ ਉੱਤੇ ਵੀ ਟੈਕਸ ਰੇਟ ਘਟੇਗਾ ਤੇ ਉਹਦਾ ਲਾਭ ਜਿਹੜਾ ਐਕਸਪੋਰਟਰ ਹੈ ਉਹਨੂੰ ਮਿਲ ਪਾਏਗਾ ਕਿ ਇੰਟਰਨੈਸ਼ਨਲ ਮਾਰਕੀਟ 'ਚ ਉਹਦੀ ਚੀਜ਼ ਜਿਹੜੀ ਹੈ ਦਾ ਦਾਮ ਕੰਪੀਟੀਟਿਵ ਰਹੇਗਾ, ਤੇ ਤਾਂ ਕਰਕੇ ਜੇ ਕੋਈ ਟੈਰਿਫ ਕੰਟਰੀ ਲਗਾਉਂਦੀ ਵੀ ਆ, ਉਹਦਾ ਬੋਝ ਸਹਿਣ ਦੀ ਸ਼ਕਤੀ ਐਕਸਪੋਰਟਰ ਨੂੰ ਮਿਲ ਸਕੇਗੀ ਤੇ ਉਹਦੇ ਨਾਲ ਇੰਡੀਆ ਦੀ ਫੋਰਨ ਕਰੰਸੀ ਕਮਾਉਣ ਵਿੱਚ ਐਕਸਪੋਰਟਰ ਦੀ ਮਦਦ ਹੋ ਪਾਏਗੀ ਜੀ।
ਜੀ, ਹੂੰ ਇਹਦੇ ਨਾਲ ਹੀ ਜੇ ਅਸੀਂ ਜਿੰਨਾ ਇਹਨਾਂ ਨੇ ਗੱਲ ਐਕਸਪੋਰਟ ਇੰਪੋਰਟ ਦੀ ਕੀਤੀ ਹੈ, ਅਸੀਂ ਸਵਦੇਸ਼ੀ ਜਾਂ Make in India, Made in India, ਇਹ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਸਕੀਮ ਚੱਲਦੀਆਂ ਗਵਰਨਮੈਂਟ ਵੱਲੋਂ।
ਜੀ ਜੀ
ਮੈਮ, ਕਿਵੇਂ ਦੇਖਦੇ ਆ ਤੁਸੀਂ ਕਿ ਇਹ ਜਿਹੜਾ ਟੈਕਸ ਘਟਿਆ ਹੈ, ਇਹਦੇ ਉੱਤੇ ਉਹਨਾਂ ਚੀਜ਼ਾਂ ਦਾ ਕਿਵੇਂ ਅਸਰ ਸਾਡੇ ਸਾਹਮਣੇ ਆਏਗਾ?
ਜੀ। ਦੇਖੋ, ਜਦੋਂ ਅਸੀਂ ਆਪ ਖੁਦ ਵੀ ਸਵਦੇਸ਼ੀ ਚੀਜ਼ਾਂ ਨੂੰ ਵਰਤਣਾ ਸ਼ੁਰੂ ਕਰੀਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੀ ਕਿਹਾ ਕਿ ਅਸੀਂ ਆਤਮ ਨਿਰਭਰਤਾ ਜਿਹੜੀ ਉਹਨੂੰ ਵਧਾਈਏ।
ਹੂੰ ਬਿਲਕੁਲ।
ਕਿਸੇ ਵੀ ਦੇਸ਼ ਦੀ ਜਿਹੜੀ ਯਾਰਡਸਟਿਕ ਆ ਉਹਨੂੰ ਮਾਪਣ ਦੀ ਸੈਲਫ ਰਿਸਪੈਕਟ, ਜੇ ਅਸੀਂ ਕਹੀਏ ਕਿ ਸੈਲਫ ਰਿਸਪੈਕਟ ਵੀ ਜਿਹੜੀ ਆ ਸੈਲਫ ਸਫੀਸ਼ੀਐਂਸੀ 'ਤੇ ਨਿਰਭਰ ਕਰਦੀ ਹੈ ਕਿ ਅਸੀਂ ਜੇ ਆਤਮ ਨਿਰਭਰ ਹੋਵਾਂਗੇ ਤਾਂ ਹੀ ਸਾਡਾ ਜਿਹੜਾ ਸਨਮਾਨ ਆ, ਸਾਡਾ ਰੁਤਬਾ ਗਲੋਬਲ ਗਲੋਬਲੀ ਜੇ ਅਸੀਂ ਦੇਖੀਏ ਤਾਂ ਉੱਥੇ ਵੱਧ ਸਕਦਾ।
ਹੂੰ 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 ਹੂੰ
ਇਹਦੇ ਵਿੱਚ ਮੈਂ ਆਪਣੇ ਸਾਰੇ ਨਾਗਰਿਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਘਰ ਵਿੱਚ ਵੀ, ਆਪਣੇ ਆਫਿਸ 'ਚ ਵੀ ਅਸੀਂ ਹਮੇਸ਼ਾ ਮੇਡ ਇਨ ਇੰਡੀਆ ਪ੍ਰੋਡਕਟਸ ਨੂੰ ਪ੍ਰੈਫਰ ਕਰੀਏ, ਅਸੀਂ ਆਪਣੇ ਦੇਸ਼ ਨੂੰ ਬੜਾਵਾ ਦਈਏ, ਤਾਂ ਕਿ ਸਾਡੇ ਦੇਸ਼ ਦੇ ਪ੍ਰੋਡਕਟ ਜੇ ਜ਼ਿਆਦਾ ਕੰਜ਼ਿਊਮ ਹੋਣਗੇ, ਉਹਨਾਂ ਦੀ ਪ੍ਰੋਡਕਸ਼ਨ ਜ਼ਿਆਦਾ ਹੋਊਗੀ, ਤਾਂ ਆਟੋਮੈਟਿਕਲੀ ਉਹਦਾ ਜਿਹੜਾ ਇੰਪੈਕਟ ਆ ਸਾਡੀ ਕੰਟਰੀ 'ਤੇ, ਸਾਡੇ ਰਾਜ 'ਤੇ, ਸਾਡੀ ਸਟੇਟ 'ਤੇ ਪਏਗਾ।
ਹੂੰ ਜੀ ਹੂੰ ਹੂੰ
ਅਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸੈਲਫ ਸਫੀਸ਼ੀਐਂਸੀ, ਆਤਮ ਨਿਰਭਰਤਾ ਇੱਕ ਸਾਡਾ ਇੱਕ ਪ੍ਰਾਇਓਰਟੀ ਦਾ ਏਜੰਡਾ ਜਿਹੜਾ ਅੱਜ ਦੇ ਸਮੇਂ 'ਤੇ ਹੋਣਾ ਚਾਹੀਦਾ।
ਹੂੰ ਮਤਲਬ ਆਤਮ ਨਿਰਭਰ ਭਾਰਤ ਦੇ ਉੱਤੇ ਇਹਦਾ ਸਿੱਧਾ ਸਿੱਧਾ ਅਸਰ ਪੈਂਦਾ ਤੁਸੀਂ ਦੇਖ ਰਹੇ ਹੋ, ਹਨਾ?
ਜੀ ਜੀ ਜੀ।
ਜਦੋਂ ਅਸੀਂ ਗੱਲ ਇਹ ਕਰਦੇ ਹਾਂ G S T ਦੀ, ਇਹਦੇ ਉੱਤੇ ਇੱਕ ਸਿਨ ਪ੍ਰੋਡਕਟ ਜਿਹਨੂੰ ਕਿਹਾ ਜਾਂਦਾ ਆ, ਉਹਦੇ ਉੱਤੇ ਬੜਾ ਜ਼ੋਰ ਦਿੱਤਾ ਗਿਆ ਔਰ ਕਾਫੀ ਹੱਦ ਤੱਕ ਉਹ ਗੱਲ ਚੰਗੀ ਵੀ ਲੱਗਦੀ ਹੈ, ਜਾਇਜ਼ ਠਹਿਰਾਈ ਹੈ ਸਰਕਾਰ ਨੇ। ਉਹਦੇ ਬਾਰੇ ਦੱਸੋ, ਸਿਨ ਪ੍ਰੋਜੈਕਟ ਪ੍ਰੋਡਕਟ ਹੈਗੇ ਕੀ ਹੈ ਔਰ ਉਹਨਾਂ ਦੇ ਉੱਤੇ ਜਿਹੜਾ ਟੈਕਸ ਵਧਾਇਆ ਗਿਆ ਹੈ ਉਹ ਕਿਉਂ?
ਜੀ, ਸਿਨ ਪ੍ਰੋਡਕਟ ਆਪਾਂ ਜਨਰਲ ਉਹ ਚੀਜ਼ਾਂ ਨੂੰ ਕਹਿੰਦੇ ਆ ਜਿਨ੍ਹਾਂ ਦਾ ਆਮ ਨਾਗਰਿਕਾਂ ਤੇ ਜਿਹੜੇ ਉਹਨੂੰ ਕੰਜ਼ਿਊਮ ਕਰਦੇ ਉਹਨਾਂ ਦਾ ਨੁਕਸਾਨ ਤੇ ਹੈ ਹੀ ਆ, ਉਹਦੇ ਲਾਗੇ ਛਾਗੇ ਵਾਲੇ ਲੋਕਾਂ ਤੇ ਵੀ ਕਾਫੀ ਨੁਕਸਾਨ ਹੁੰਦਾ ਵਾ, ਜਿਵੇਂ ਟੋਬੈਕੋ ਪ੍ਰੋਡਕਟਸ ਨੇ, ਠੀਕ ਹੈ ਜੀ, ਜਾਂ ਫਿਰ ਆਪਾਂ ਕੈਫੀਨੇਟਿਡ ਬੇਵਰੇਜਸ ਕਹਿੰਦੇ ਨੇ, ਜਿਵੇਂ ਕੋਲਡ ਡਰਿੰਕ ਹੋ ਗਈ ਹੈ ਜੀ, ਆਪਾਂ ਪੈਪਸੀ,
ਹੂੰ ਜੀ, ਜਿਵੇਂ ਹਾਂ ਬਿਲਕੁਲ। ਹੂੰ ਹੂੰ
ਥਮਸ ਅਪ ਵਗੈਰਾ ਜਿਹੜੀਆਂ ਚੀਜ਼ਾਂ ਲੋਕੀ ਅੱਜ ਕੱਲ੍ਹ ਕੰਜ਼ਿਊਮ ਕਰਦੇ ਨੇ, ਇਹ ਲੌਂਗ ਟਰਮ ਵਿੱਚ ਤੇ ਨੁਕਸਾਨ ਦਿੰਦੀਆਂ ਹੀ ਨੇ ਜੀ।
ਹੂੰ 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 ਜੀ।
ਇਹਦੇ ਤੇ ਸਰਕਾਰ ਨੇ ਜਿਹੜਾ ਕਿ ਜੀ ਚਾਲੀ percent rate of G S T ਰੱਖਿਆ ਵਾ ਕਿ ਇਹ ਚੀਜ਼ਾਂ ਨੂੰ ਡਿਸਕਰੇਜ ਕੀਤਾ ਜਾਵੇ ਜੀ।
ਅੱਛਾ। ਹੂੰ ਇਹ ਇਹ ਜਿਹੜੀਆਂ ਲਗਜ਼ਰੀ ਗੱਡੀਆਂ ਆ, ਉਹਨਾਂ ਦੇ ਉੱਤੇ ਵੀ ਇਹੀ ਸਲੈਬ ਹੈ ਚਾਲੀ ਪਰਸੈਂਟ ਵਾਲੀ ਚੱਲ ਰਹੀ ਹੈ?
ਹਾਂਜੀ, ਹੁਣ ਜੀ ਸਾਰੀਆਂ ਗੱਡੀਆਂ ਦੇ ਉੱਤੇ ਚਾਲੀ ਪਰਸੈਂਟ ਦਾ ਸਲੈਬ ਆ ਗਈ ਹੈ, ਪਰ ਕੁਝ ਗੱਡੀਆਂ ਜਿਵੇਂ ਜਿਹੜੀਆਂ ਛੋਟੀਆਂ ਨੇ, ਉਹਦੇ 'ਚ ਸਰਕਾਰ ਨੇ ਕਲਾਸੀਫਿਕੇਸ਼ਨ ਰੱਖੀ ਹੈ ਕਿ ਜੀ ਜਿਹੜੀਆਂ ਗੱਡੀਆਂ ਪੈਟਰੋਲ ਗੱਡੀਆਂ ਜਿਹੜੀਆਂ ਬਾਰਾਂ ਸੌ ਸੀਸੀ ਤੱਕ ਨੇ ਤੇ ਚਾਰ ਮੀਟਰ ਤੋਂ ਜਿਹਦੀ ਲੈਂਥ ਘੱਟ ਆ, ਉਹ ਅਠਾਰਾਂ ਪਰਸੈਂਟ ਚ ਆਉਣਗੀਆਂ, ਤੇ ਡੀਜ਼ਲ ਗੱਡੀਆਂ ਜਿਹਦਾ ਪੰਦਰਾਂ ਸੌ ਸੀਸੀ ਤੱਕ ਇੰਜਨ ਆ ਤੇ ਚਾਰ ਮੀਟਰ ਤੱਕ, ਉਹ ਵੀ ਅਠਾਰਾਂ ਚ ਆਉਣਗੀਆਂ।
ਹੂੰ ਹੂੰ ਜੀ ਘੱਟ ਹੈ। ਹੂੰ
ਇਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਇਸ ਤੋਂ ਵੱਧ ਕਿਊਬਿਕ ਕਪੈਸਿਟੀ ਦੀਆਂ ਹੈਗੀਆਂ ਨੇ, ਉਹਨਾਂ ਤੇ ਚਾਲੀ ਪਰਸੈਂਟ G S T the rate of tax ਲੱਗੇਗਾ।
ਹੂੰ ਜੀ। ਇਹ ਇੱਕ ਨਵੀਂ ਸਲੈਬ ਸੀ ਔਰ ਇਹਦੇ ਨਾਲ ਜਿੱਥੇ ਛੋਟੀਆਂ ਗੱਡੀਆਂ ਦੇ ਰੇਟ ਕਾਫੀ ਜ਼ਿਆਦਾ ਘਟਣਗੇ ਔਰ ਵੱਡੀਆਂ ਗੱਡੀਆਂ ਦੇ ਉੱਤੇ ਟੈਕਸ ਜਿਹੜਾ ਲਿਆ ਜਾਣਾ ਹੈ। ਸਾਡੀ ਗੱਲਬਾਤ ਇਸੇ ਤਰ੍ਹਾਂ ਜਾਰੀ ਰਹੇਗੀ। ਅਸੀਂ ਲੈ ਕੇ ਜਾਣਾ ਚਾਹੁੰਦੇ ਤੁਹਾਨੂੰ ਉਹਨਾਂ ਲੋਕਾਂ ਤੱਕ ਜਿਹੜੇ G S T ਦੇ ਆਉਣ ਵਾਲੇ ਫਾਇਦਿਆਂ ਨੂੰ ਦੇਖ ਕੇ ਬੜੇ ਚਾਅ ਔਰ ਉਤਸ਼ਾਹ ਦੇ ਵਿੱਚ ਕੁਛ ਨਾ ਕੁਛ ਬੋਲ ਰਹੇ। ਆਓ ਸੁਣਦੇ ਹਾਂ ਆਮ ਨਾਗਰਿਕਾਂ ਦੀ ਗੱਲ।
ਮੋਦੀ ਸਰਕਾਰ ਨੇ ਜੋ ਖੇਤੀਬਾੜੀ ਸੰਦਾਂ 'ਤੇ G S T ਦੀ ਕਟੌਤੀ ਕੀਤੀ ਹੈ, ਉਸ ਦੇ ਨਾਲ ਜੋ ਕਿਸਾਨੀ ਨਾਲ ਸੰਬੰਧਿਤ ਕਿਸ- ਕਿਸਾਨ ਨੇ, ਜੋ ਇਹਦਾ ਖੇਤੀਬਾੜੀ ਦਾ ਕੰਮ ਕਰਦੇ ਹੈ, ਉਹਨਾਂ ਨੂੰ ਮਸ਼ੀਨਰੀ ਖਰੀਦਣ ਲਈ ਬਹੁਤ ਲਾਭ ਮਿਲੇਗਾ।
G S T ਦਾ ਸਰ ਫਰਕ ਬਹੁਤ ਅੱਛਾ ਪਿਆ ਹੈ। ਆਮ ਕਸਟਮਰ ਵਾਸਤੇ ਉਹਦੇ 'ਚ ਕਾਫੀ ਫਾਇਦਾ ਹੈ। ਬਾਰਾਂ ਪਰਸੈਂਟ ਦੀ ਆਈਟਮ ਪੰਜ ਪਰਸੈਂਟ 'ਚ ਆ ਗਈ ਹੈ, ਅਠਾਰਾਂ ਪਰਸੈਂਟ ਦੀ ਕੁਝ ਆਈਟਮ ਘਟੀ ਹੈ।
ਸਾਡੀ ਬਿਲਡਰ ਲਾਈਨ ਨੂੰ ਬਹੁਤ ਫਰਕ ਪਿਆ ਹੈ। ਬਾਰਾਂ ਪਰਸੈਂਟ ਸਲੈਬ ਸਾਡੇ ਉਸ 'ਚ ਘੱਟ ਹੋਈ ਹੈ, ਜਿਸ ਦੇ ਨਾਲ ਚਾਰ ਪੰਜ ਲੱਖ ਰੁਪਏ ਪਰ ਫਲੈਟ ਆਮ ਜਨਤਾ ਨੂੰ ਕੋਠੀ ਜਾਂ ਫਲੈਟ ਸਸਤਾ ਪਏਗਾ ਤੇ ਜਿਸ ਦੇ ਕਾਰਨ ਉਹਨਾਂ ਦਾ ਜਿਹੜਾ ਕੰਸਟਰਕਸ਼ਨ ਦਾ ਅਹ, ਜਿਹੜਾ ਲੋਨ ਦੀ ਅਮਾਉਂਟ ਦਾ ਵਿਆਜ ਹੈ, ਉਹ ਵੀ ਉਹਨਾਂ ਦਾ ਉਸ ਮਾ ਐਡਜਸਟ ਹੋ ਸਕਦਾ ਹੈ।
ਪ੍ਰਧਾਨ ਮੰਤਰੀ ਸਾਹਿਬ ਨੇ ਸਾਨੂੰ ਖੇਤੀ ਦੇ ਸੰਦਾਂ ਦੇ ਉੱਪਰ G S T ਘਟਾ ਕੇ ਦੇ ਰਹੇ ਨੇ, ਉਹਨਾਂ ਦੀ ਅਸੀਂ ਉਹਨਾਂ ਦੀ ਬਹੁਤ ਤਾਰੀਫਯੋਗ ਨੇ, ਕਿਉਂਕਿ ਸਾਨੂੰ ਖੇਤੀ ਕਰਨ ਦੇ ਵਿੱਚ ਜੋ ਸੰਦ ਨੇ ਅੱਜ ਘੱਟ ਰੇਟ 'ਤੇ ਮਿਲਣਗੇ, ਟਰੈਕਟਰ ਵੀ ਸਾਨੂੰ ਘੱਟ ਰੇਟ 'ਤੇ ਮਿਲਣਗੇ।
ਫਿਰ ਜਿਹੜਾ G S T ਦਾ ਹੈਗਾ ਸਿਸਟਮ, ਜਿਹੜਾ ਦਸ ਪਰਸੈਂਟ ਸਾਨੂੰ ਲੈਸ ਹੋਇਆ ਹੈਗਾ, ਉਹਦੇ ਨਾਲ ਕੰਮ ਨੂੰ ਨੋ ਡਾਊਟ ਕਾਫੀ ਟਾਈਮ ਤੋਂ ਰੁਕਿਆ ਹੋਇਆ ਸੀਗਾ। ਹੁਣ ਕਸਟਮਰ ਜਿਹੜਾ ਅੱਜ ਆ ਉਹ ਕਾਫੀ ਫਲੋ 'ਚ ਹੈਗਾ। ਅਸੀਂ ਚਾਹੁੰਦੇ ਹਾਂ ਕਿ ਕਸਟਮਰ ਆਵੇ, ਸਾਰਿਆਂ ਕੋਲ ਹੀ ਆਵੇ, ਸਾਡੇ ਕੋਲ ਵੀ ਆਵੇ, ਬਟ ਕਿਤੇ ਨਾ ਕਿਤੇ ਅਸੀਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਜਿਹੜੀ ਟੈਕਸ ਰਿਬੇਟ ਦਿੱਤੀ।
ਮੋਦੀ ਸਰਕਾਰ ਨੇ ਜੋ G S T ਦੇ ਵਿੱਚ ਕਟੌਤੀ ਕੀਤੀ ਹੈ, ਉਸ ਨਾਲ ਟਰੈਕਟਰ ਅਤੇ ਸੁਪਰ ਸੀਡਰ ਵਰਗੇ ਸੰਦਾਂ ਸੰਦ ਖਰੀਦਣ ਵਿੱਚ ਕਿਸਾਨਾਂ ਨੂੰ ਸਹਾਇਤਾ ਮਿਲੇਗੀ, ਘੱਟ ਰੇਟ 'ਤੇ ਮਿਲਣਗੇ। ਇਸ ਕਰਕੇ ਅਸੀਂ ਮੋਦੀ ਸਰਕਾਰ ਦੇ ਧੰਨਵਾਦੀ ਹਾਂ।
ਜਿਸ ਤਰ੍ਹਾਂ ਨਵਰਾਤਰੇ ਚੱਲਦੇ ਪਏ ਹੈਗੇ ਆ, ਦੀਵਾਲੀ ਹੈ, ਤੇ ਇਸ ਮੌਕੇ ਤੇ ਵੀ ਕਾਫੀ ਡਿਸਕਾਊਂਟ ਅੱਛੇ ਮਿਲਦੇ ਹੈਗੇ ਆ। ਤੇ ਮੈਂ ਇਹੀ ਕਹਾਂਗਾ ਕਿ ਜਿਸ ਤਰ੍ਹਾਂ ਕਿ ਕਿਤੇ ਦਸ ਪਰਸੈਂਟ ਸਾਨੂੰ G S T ਦਾ ਵੀ ਫਰਕ ਪੈ ਗਿਆ ਤੇ ਆਪਣਾ ਤਿਉਹਾਰਾਂ ਦਾ ਵੀ ਜਿਹੜਾ ਸਕੀਮ ਮਿਲਦੀ ਹੈਗੀ ਆ।
ਜਿਸ ਤਰ੍ਹਾਂ ਕੋਈ ਚਾਲੀ ਹਜ਼ਾਰ ਦੀ ਚੀਜ਼ ਹੈ, ਉਹਦਾ ਦਸ ਪਰਸੈਂਟ ਘੱਟ ਕੇ ਜੇ ਛੱਤੀ ਹਜ਼ਾਰ ਰਹਿ ਜਾਏਗੀ, ਚਾਰ ਹਜ਼ਾਰ ਰੁਪਏ ਕਸਟਮਰ ਨੂੰ ਫਾਇਦਾ ਮਿਲੇਗਾ।
ਤੇ ਐਲ ਈ ਡੀ, ਵੱਡੀ ਐਲ ਈ ਡੀ ਜਿਸ ਤਰ੍ਹਾਂ ਪੰਜਾਹ ਹਜ਼ਾਰ ਦੀ ਐਲ ਈ ਡੀ ਹੈ ਤੇ ਪੰਜ ਛੇ ਹਜ਼ਾਰ ਦਾ ਪੰਜ ਹਜ਼ਾਰ ਦਾ ਫਾਇਦਾ ਮਿਲੇਗਾ ਕਸਟਮਰ ਨੂੰ। ਜਿਸ ਤਰ੍ਹਾਂ ਬੈਟਰੀ ਹੈਗੀ ਹੈ, ਬੈਟਰੀ ਤੇ ਅਠਾਈ ਪਰਸੈਂਟ ਟੈਕਸ ਸੀਗਾ, ਉਹ ਅਠਾਰਾਂ ਪਰਸੈਂਟ ਆ ਗਈ ਹੈ, ਉਹ ਤੇ ਵੀ ਦਸ ਪਰਸੈਂਟ ਫਾਇਦਾ ਮਿਲੇਗਾ। ਇਸੇ ਤਰ੍ਹਾਂ ਬਾਕੀ ਜਿਹੜੀਆਂ ਅਠਾਈ ਪਰਸੈਂਟ ਵਾਲੀਆਂ ਚੀਜ਼ਾਂ ਸਾਰੀਆਂ ਉਹਨਾਂ ਨੇ ਅਠਾਰਾਂ ਪਰਸੈਂਟ 'ਚ ਕਰ ਦਿੱਤੀਆਂ ਹੈਗੀਆਂ। ਇਹਦੇ ਨਾਲ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ।
ਜੋ ਤੁਸੀਂ ਤੁਸੀਂ ਸੁਣ ਰਹੇ ਸੀ ਨਾਗਰਿਕਾਂ ਦੇ ਵੱਖ-ਵੱਖ ਪ੍ਰਕਾਰ ਦੇ ਵਿਚਾਰ ਕਿ ਕਿਸ ਪ੍ਰਕਾਰ G S T ਦਾ ਅਸਰ ਜਿਹੜਾ ਸਾਡੇ ਉੱਤੇ ਹੋਣ ਵਾਲਾ ਹੈ। ਮੈਂ ਕਰਨਵੀਰ ਜੀ ਤੁਹਾਡੇ ਤੇ ਇੱਕ ਸਵਾਲ ਲੈ ਕੇ ਆਉਣਾ, ਬੜਾ ਮੇਰੇ ਦਿਮਾਗ 'ਚ ਚੱਲ ਰਿਹਾ ਕਿ ਬਾਜ਼ਾਰ ਦੇ ਵਿੱਚ ਲੱਖਾਂ ਕਰੋੜਾਂ ਅਰਬਾਂ ਰੁਪਏ ਦਾ ਸਮਾਨ ਆਲਰੇਡੀ ਆਇਆ ਹੋਇਆ ਬਾਜ਼ਾਰ ਦੇ ਵਿੱਚ ਹੈਗਾ ਦੁਕਾਨਦਾਰਾਂ ਦੇ ਕੋਲ। ਫਰਜ਼ ਕਰੋ ਇੱਕ ਸੌ ਰੁਪਏ ਦੀ ਚੀਜ਼ ਹੈ, ਇਹ ਡਾਇਰੀ ਹੈ, ਸੌ ਰੁਪਏ ਦੀ ਦੁਕਾਨਦਾਰ ਨੇ ਪਹਿਲਾਂ ਹੀ ਖਰੀਦੀ ਹੈ, ਬਾਰਾਂ ਪਰਸੈਂਟ ਟੈਕਸ ਦਿੱਤਾ ਉਹਨੇ, ਉਹਨੂੰ ਉਹ ਜਿਹੜੀ ਡਾਇਰੀ ਹੈ ਇੱਕ ਸੌ ਬਾਰਾਂ ਰੁਪਏ ਦੀ ਪੈ ਰਹੀ ਹੈ ਆਪਣੇ ਕੋਲ, ਔਰ ਹੁਣ ਉਹਦੇ ਤੇ ਟੈਕਸ ਜਾਂ ਤਾਂ ਜ਼ੀਰੋ ਹੋ ਗਿਆ ਜਾਂ ਪੰਜ ਪਰਸੈਂਟ ਹੋ ਗਿਆ ਤੇ ਕੀਮਤ ਉਹਦੀ ਹੋ ਗਈ ਇੱਕ ਸੌ ਪੰਜ ਰੁਪਏ। ਇਹ ਚੀਜ਼ ਨੂੰ ਕਿਵੇਂ ਐਡਜਸਟ ਕਰੇਗਾ ਉਹ ਦੁਕਾਨਦਾਰ? ਕੀ ਇਹਦੇ ਤੇ ਸਰਕਾਰ ਕੁਝ ਰਿਫਾਰਮ ਕਰੇਗੀ, ਰੀਲੇਬਲਿੰਗ ਕਰੇਗੀ, ਜਾਂ ਦੁਕਾਨਦਾਰ ਜਿਹੜਾ ਹੈ ਆਮ ਲੋਕਾਂ ਦੀ ਲੁੱਟ ਉਸੇ ਤਰ੍ਹਾਂ ਕਰਦਾ ਰਹੇਗਾ?
ਜੀ ਦੇਖੋ, ਸਰਕਾਰ ਨੇ ਇਹਦੇ ਵਾਸਤੇ ਕਾਫੀ ਮਹੱਤਵਪੂਰਨ ਸਟੈਪਸ ਚੱਕੇ ਨੇ ਜੀ।
ਹੂੰ
ਪਹਿਲਾਂ ਤੇ ਸਾਨੂੰ ਇਹ ਸਮਝਣਾ ਪਏਗਾ ਕਿ ਇੱਕ ਐਮ ਆਰ ਪੀ ਹੈ, ਉਹਦੇ ਵਿੱਚ ਜ਼ਿਆਦਾਤਰ ਲੋਕਾਂ 'ਚ ਕਨਫਿਊਜ਼ਨ ਰਹਿੰਦੀ ਹੈ ਕਿ ਐਮ ਆਰ ਪੀ ਦੇ ਵਿੱਚ ਟੈਕਸ ਇਨਕਲੂਡਡ ਹੈ ਕਿ ਨਹੀਂ ਹੈ।
ਹੂੰ ਜੀ।
ਐਮ ਆਰ ਪੀ ਬੇਸਿਕਲੀ ਹੁੰਦੀ ਹੈ ਕਿ ਮੈਕਸਿਮਮ ਰਿਟੇਲ ਪ੍ਰਾਈਸ, ਕਿ ਉਹਦੇ 'ਚ ਹਰ ਤਰ੍ਹਾਂ ਦੇ ਜਿੰਨੇ ਵੀ ਸਰਕਾਰ ਵੱਲੋਂ ਲਗਾਏ ਗਏ ਨੇ ਜਾਂ ਕੰਪਨੀਆਂ ਦੇ ਕੁਝ ਵੀ ਰੇਟ ਆਫ ਟੈਕਸ ਨੇ ਜਾਂ ਕੁਝ ਵੀ, ਸਾਰਾ ਕੁਝ ਇਨਕਲੂਡਡ ਹੁੰਦਾ ਜੀ।
ਹੂੰ ਪਰ ਮੈਂ ਮੈਂ ਇੱਕ ਮਿੰਟ ਲਈ ਰੋਕਣਾ ਤੁਹਾਨੂੰ। ਇਹ ਗੱਲ ਤੁਸੀਂ ਕਹੀ ਤਾਂ ਹੈ ਬੜੇ ਦਾਅਵੇ ਦੇ ਨਾਲ, ਹੈ ਵੀ ਸੱਚ ਬਿਲਕੁਲ, ਲੇਕਿਨ ਇਹ ਗੱਲ ਦੁਕਾਨਦਾਰ ਨਹੀਂ ਮੰਨਦੇ ਜੀ। ਦੁਕਾਨਦਾਰ ਕਹਿੰਦਾ ਕਿ ਇਹ ਚੀਜ਼ ਸੌ ਰੁਪਏ ਦੀ ਹੈਗੀ ਆ, ਉਹ ਸੌ ਰੁਪਏ ਤੋਂ ਉੱਪਰ ਵੱਖਰੇ ਟੈਕਸ ਲਾ ਕੇ ਬਿੱਲ ਦੇ ਉੱਤੇ ਲਿਖ ਵੀ ਦਿੰਦਾ ਜੀ, ਉਹ ਬਾਰਾਂ ਪਰਸੈਂਟ ਹੈ, ਛੇ ਪਰਸੈਂਟ ਜਿੰਨਾ ਵੀ ਹੈਗਾ। ਇਹਦਾ ਕੀ ਹੱਲ ਹੈ?
ਜੀ ਵੇਖੋ, ਇਹਦੇ ਵਾਸਤੇ ਤੁਹਾਨੂੰ ਇੱਕ ਨਵੇਕਲਾ ਸਟੈਪ ਜੋ ਪੰਜਾਬ ਸਰਕਾਰ ਨੇ ਚੱਕਿਆ ਜੀ, ਕੋਈ ਵੀ ਬੰਦਾ ਜੇ ਐਮ ਆਰ ਪੀ ਦੇ ਉੱਤੇ ਟੈਕਸ ਲਗਾ ਕੇ ਦਿੱਤੇ ਦਵੇ ਤੇ ਤੁਸੀਂ ਇੱਕ ਪੰਜਾਬ ਸਰਕਾਰ ਦੇ ਇੱਕ ਐਪ ਹੈ ਤੁਹਾਡੇ, ਤੁਸੀਂ ਆਪਣੇ ਫੋਨ 'ਚ ਵੀ ਡਾਊਨਲੋਡ ਕਰ ਸਕਦੇ ਹੋ, ਮੇਰਾ ਬਿੱਲ ਕਰਕੇ ਇੱਕ ਐਪ ਹੈ, ਉਹਦੇ 'ਚ ਤੁਸੀਂ ਇਹੋ ਜਿਹਾ ਬਿੱਲ ਕੋਈ ਅਪਲੋਡ ਕਰੋ ਜਿਹੜਾ ਐਮ ਆਰ ਪੀ ਦੇ ਉੱਤੇ ਚਾਰਜ ਕਰਦਾ ਹੈ, ਉਹਦੇ ਤੇ ਟੈਕਸ ਡਿਪਾਰਟਮੈਂਟ ਵੀ ਐਕਸ਼ਨ ਲਏਗਾ।
ਹੂੰ ਹੂੰ ਅੱਛਾ ਜੀ। ਹੂੰ ਹੂੰ ਬਹੁਤ ਵਧੀਆ ਤੁਸੀਂ ਕੀਤਾ। ਤੁਸੀਂ ਆਪਣੇ ਸਵਾਲ ਤੇ ਵਾਪਸ ਆ ਜਾਓ, ਸਮਾਂ ਬਹੁਤ ਥੋੜਾ ਆ, ਕਿ ਉਹ ਕਿਸ ਤਰ੍ਹਾਂ ਰੀਲੇਬਲਿੰਗ ਵਾਲਾ ਸਿਸਟਮ ਹੋਏਗਾ?
ਹਾਂਜੀ ਜੀ, ਸਰਕਾਰ ਦੇ ਨੇ ਆਪਣੇ ਇੱਕ ਤੇ ਫਾਈਨੈਂਸ ਮਿਨਿਸਟਰੀ ਵੱਲੋਂ ਵੀ ਐਕਸ਼ਨ ਹੋਇਆ ਵਾ ਕਿ ਸਾਰੀ ਮੈਨੂਫੈਕਚਰਰਸ ਨੂੰ ਕਿਹਾ ਕਿ ਜੀ ਤੁਸੀਂ ਰਿਟੇਲਰਸ ਤੇ ਕੰਜ਼ਿਊਮਰਸ ਤੱਕ ਪਹੁੰਚਾਓ ਕਿ ਜੀ ਜਿਹੜਾ ਕਿ ਰੇਟ ਆਫ ਟੈਕਸ ਜਿਹੜਾ ਘਟਿਆ ਉਹਦੇ ਨਾਲ ਕੀਮਤਾਂ ਦਾ ਘੱਟ ਜਿਹੜਾ ਲਾਭ ਹੈ ਉਹ ਲੋਕਾਂ ਤੱਕ ਪਹੁੰਚੇ।
ਹੂੰ ਹਾਂ, ਇਹਦਾ ਮਤਲਬ ਇਹ ਹੈ ਕਿ ਜਿਹੜੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਆ ਉਹ ਤੁਹਾਡੇ ਕਹਿਣ ਦੇ ਮੁਤਾਬਕ ਨਵੇਂ ਰੇਟ ਵਿੱਚ ਹੀ ਮਿਲਣਗੀਆਂ, ਘਟੇ ਰੇਟ 'ਚ ਮਿਲਣਗੀਆਂ। ਮੈਡਮ, ਜਾਗਰੂਕਤਾ ਬੜੀ ਜ਼ਰੂਰੀ ਹੁੰਦੀ ਹੈ, ਲੋਕਾਂ ਤੱਕ ਇਹ ਗੱਲ ਕਿਵੇਂ ਪਹੁੰਚੇ? ਸਰਕਾਰ ਨੇ ਆਪਣਾ ਕੰਮ ਕਰ ਦਿੱਤਾ, G S T ਘੱਟ ਕਰ ਦਿੱਤੀ ਹੈ, ਲੋਕ ਇਹਦਾ ਫਾਇਦਾ ਕਿਵੇਂ ਲੈਣ?
ਸਭ ਤੋਂ ਪਹਿਲਾਂ ਦੇਖੋ, ਸਾਰੇ ਨਾਗਰਿਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਆ ਕਿ ਜਦੋਂ ਵੀ ਉਹ ਕਿਸੇ ਮਾਰਕੀਟ 'ਚ ਆਪਣਾ ਸਮਾਨ ਲੈਣ ਜਾਂਦੇ ਨੇ, ਕਿਸੇ ਵੀ ਦੁਕਾਨ ਤੋਂ ਲੈਂਦੇ ਨੇ, ਉਹ ਬਿੱਲ ਦੀ ਜ਼ਰੂਰ ਮੰਗ ਕਰਨ।
ਹੂੰ ਹੂੰ
ਨੜਿੰਨਵੇਂ ਪਰਸੈਂਟ ਜਿਹੜੇ ਨੇ ਲੋਕ ਨੇ ਨਹੀਂ ਮੰਗਦੇ।
ਹਾਂ
ਇਹ ਸਾਡਾ ਹੱਕ ਆ, ਇਹ ਸਾਡਾ ਅਧਿਕਾਰ ਆ ਕਿ ਅਸੀਂ ਜਿੱਥੇ ਵੀ ਕੋਈ ਸਮਾਨ ਲਈਏ, ਅਸੀਂ ਪੱਕੇ ਬਿੱਲ ਦੀ ਮੰਗ ਕਰੀਏ।
ਜੀ।
ਤੇ ਦੂਸਰਾ, ਜੇ ਉਹਨਾਂ ਦੀ ਨਿਗਾਹ 'ਚ ਕੋਈ ਇੱਦਾਂ ਦਾ ਇੰਸੀਡੈਂਟ ਆਉਂਦਾ ਕਿ ਦੁਕਾਨਦਾਰ ਕੱਚੀ ਪਰਚੀ ਦਿੰਦਾ ਜਾਂ ਕੁਝ ਦਿੰਦਾ, ਤਾਂ ਅਸੀਂ ਉਹਨੂੰ ਪੰਜਾਬ ਸਰਕਾਰ ਦੁਆਰਾ ਲਾਂਚ ਕੀਤੀ ਗਈ ਮੇਰਾ ਬਿੱਲ ਐਪ 'ਚ ਅਪਲੋਡ ਕਰੀਏ, ਤਾਂ ਕਿ ਡਿਪਾਰਟਮੈਂਟ ਉਹ 'ਤੇ ਵੈਰੀਫਾਈ ਕਰਕੇ ਐਕਸ਼ਨ ਲਵੇ।
ਹੂੰ
ਇਹ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਬਹੁਤ ਲੋੜ ਆ। ਸਰਕਾਰ ਨੇ ਆਪਣਾ ਕਦਮ ਚੁੱਕ ਲਿਆ, ਸਟੈਪ ਲੈ ਲਿਆ।
ਬਹੁਤ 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 ਸ਼ੁਕਰੀਆ। ਮੈਨੂੰ ਅ, ਰੋਕਣਾ ਪੈ ਰਿਹਾ ਤੁਹਾਨੂੰ, ਸਮੇਂ ਦੀ ਨਜ਼ਾਕਤ ਨੂੰ ਸਮਝਿਆ।
ਜੀ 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 ਜੀ, thank you
ਤੁਸੀਂ ਦੋਨੋਂ ਜਣੇ ਆਏ ਆਪਣੇ ਕੰਮਕਾਰ ਛੱਡ ਕੇ ਔਰ ਸਾਡੇ ਨਾਲ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ ਹੈ।
ਜੀ,
ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪਿਆਰੇ ਦਰਸ਼ਕੋ, ਸਰਕਾਰ ਨੇ ਆਪਣਾ ਕੰਮ ਕਰ ਦਿੱਤਾ ਹੈਗਾ। ਉਹਨਾਂ ਨੇ ਸਾਡੀ ਜੇਬ ਦਾ ਖਰਚ ਜ਼ਰੂਰ ਘਟਾਇਆ, ਸਾਡਾ ਭਾਰ ਕੁਝ ਘਟਾਇਆ ਹੈ। ਇਸ ਦਾ ਲਾਭ ਕਿਵੇਂ ਲੈਣਾ ਹੈ, ਉਹਦੀ ਜਾਣਕਾਰੀ ਸਾਨੂੰ ਹੋਏਗੀ ਤਾਂ ਹੀ ਅਸੀਂ ਇਹਦਾ ਲਾਭ ਲੈ ਸਕਾਂਗੇ। ਤੁਸੀਂ ਜਾਣਕਾਰੀ G S T ਦੇ ਬਾਰੇ 'ਚ ਇਕੱਠੀ ਕਰੋ, ਆਪਾਂ ਕਿਸੇ ਨਵੇਂ ਵਿਸ਼ੇ ਨਾਲ ਫਿਰ ਤੁਹਾਡੇ ਨਾਲ ਜੁੜਾਂਗੇ। ਅੱਜ ਲਈ ਬਸ ਇੰਨਾ ਹੀ। ਸ਼ੁਕਰੀਆ, ਮਿਹਰਬਾਨੀ।
Thank you.